ਹਰਚਰਨ ਸਿੰਘ ਬੈਂਸ ਉਹਨਾਂ ਦੀ ਇੰਟਰਵਿਊਜ਼ ਉਹਨਾਂ ਦੀਆਂ ਵੱਖ-ਵੱਖ ਨਿੱਜੀ ਚੈਨਲਾਂ ਦੇ ਉੱਤੇ, YouTube channels ਤੇ ਚੱਲ ਰਹੀਆਂ ਨੇ। ਇਹਨਾਂ ਦਾ ਇੱਕ ਵੱਡਾ ਰੋਲ ਜਿਹੜਾ ਹੈ ਇਸ ਲੀਡਰਸ਼ਿਪ ਦੇ ਥਿੜਕਣ ਨੂੰ ਕਹਿ ਲਈਏ ਕਿ ਜਾਂ ਜੋ ਮੌਜੂਦਾ ਹਾਲਾਤ ਅਕਾਲੀ ਦਲ ਦੇ ਬਣੇ ਹੈਗੇ ਨੇ।
ਅਕਾਲੀ ਦਲ ਦਾ ਬੇੜਾ ਡੋਬਣ ਚ ਹਰਚਰਨ ਬੈਂਸ ਦਾ ਬਹੁਤ ਵੱਡਾ ਰੋਲ ਆ।
ਪੂਰੀ ਮਨੁੱਖਤਾ ਦਾ ਹੀ ਜਿਹੜਾ ਹੈਗਾ ਗ੍ਰੰਥ ਹੈਗਾ, ਪਰ ਜਦੋਂ ਗੱਲ ਸ਼ਹਾਦਤਾਂ ਦੀ, ਕੁਰਬਾਨੀਆਂ ਦੇਣ ਦੀ ਆਉਂਦੀ ਹੈ ਤੇ ਫਿਰ ਸਿੱਖ ਹੀ ਮੂਹਰੇ ਹੁੰਦਾ ਹੈ। ਬੇਅਦਬੀ ਦਾ ਸੀਨਾ ਜਿੰਨਾ ਸਿੱਖ ਦਾ ਪਾੜਦਾ ਹੈ, ਇੰਨਾ ਕਿਸੇ ਹੋਰ ਦਾ ਨਹੀਂ ਪਾੜਦਾ।
ਬਿਲਕੁਲ ਬਿਲਕੁਲ। ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਅਪੀਲ ਸਿੱਖਾਂ ਨੂੰ ਆ, ਉਹਦੀ ਯੂਨੀਵਰਸਲ ਅਪੀਲ ਸੈਕੰਡਰੀ ਆ।
ਇਹ ਸਿੱਧ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ 'ਚ ਰਾਜ ਦੀ ਗੱਲ ਜਿਹੜੀ ਹੈ ਉਹ ਨਹੀਂ ਹੈਗੀ।
ਰਾਜ ਸਾਡੇ ਲਈ ਸਾਰਾ ਕੁਝ ਨਹੀਂ ਹੈ। ਇਹ ਰਾਜ ਹਰਚਰਨ ਬੈਂਸ ਨੇ ਕਰਵਾਇਆ। ਉਹ ਰਾਜ ਨਹੀਂ ਚਾਹੀਦਾ ਜਿਹੜਾ ਧਰਮ ਦੇ ਖਿਲਾਫ ਖੜਾ ਹੋਵੇ, ਜਿਹੜੇ ਧਰਮ ਨੂੰ ਮੰਨਣ ਵਾਲਿਆਂ ਤੇ ਗੋਲੀਆਂ ਚਲਾਵੇ, ਜਿਹੜਾ ਧਰਮ ਨੂੰ ਮੰਨਣ ਵਾਲਿਆਂ ਨੂੰ ਅੱਤਵਾਦੀ ਕਹੇ।
ਹੂੰ ਜਿਹੜੇ ਸਿੱਖ ਨੇ ਉਹ ਵੀ Punjab ਦੇ ਸਿੱਖ ਤੇ Punjab ਨੂੰ ਵੱਖ ਕਰਕੇ ਨਹੀਂ ਵੇਖਿਆ ਜਾ ਸਕਦਾ, ਤਾਂ ਕਰਕੇ ਪੰਜਾਬੀ ਪਾਰਟੀ ਬਣਾਈ। ਇਹਨੂੰ ਤੁਸੀਂ ਕਿਵੇਂ ਡਿਫਰੈਂਸ਼ੀਏਟ ਕਰੋਗੇ?
ਫਿਰ ਤੁਸੀਂ ਸਿੱਖ ਪਾਰਟੀ ਹੋਈ ਰਹਿਣ ਦਿਓ।
ਦੋਨਾਂ ਬੇੜੀਆਂ 'ਚ ਪੈਰ ਰੱਖ ਕੇ ਅਸੀਂ ਇੱਧਰੋਂ ਧਰਮ ਨੂੰ ਡਿਕਟੇਟ ਕਰਨਾ ਹੈ ਤੇ ਦੂਜੇ ਬੰਨੇ ਪੰਜਾਬੀ ਪਾਰਟੀ ਦੇ ਨਾਂ ਤੇ ਸਿੱਖਾਂ ਨੂੰ ਡਿਕਟੇਟ ਕਰਨਾ।
ਬਿਲਕੁਲ ਨਹੀਂ ਕਰ ਸਕਦੇ। ਹਾਂਜੀ ਹਾਂਜੀ, ਉਹ ਗਲਤ ਆ, ਉਹ ਸਾਰਾ ਸਿਧਾਂਤ ਆ ਜਿਹੜਾ ਬੈਂਸ ਗਲਤ ਲੈ ਕੇ ਆ ਰਿਹਾ।
ਪ੍ਰੋਫੈਸਰ ਦਵਿੰਦਰਪਾਲ ਸਿੰਘ ਹੋਣਾ ਵਾਲੀ ਵੀ ਜਿਹੜਾ ਸਵਾਲ ਉਹਨਾਂ ਨੂੰ ਪੁੱਛਿਆ ਜਾਂਦਾ ਹੈਗਾ, ਜੋ ਉਹਨਾਂ ਵੱਲੋਂ ਜਵਾਬ ਦਿੱਤਾ ਗਿਆ, ਕੀ ਤੁਸੀਂ ਸਹਿਮਤ ਹੋ? ਹਰਚਰਨ ਸਿੰਘ ਬੈਂਸ ਉਹਨਾਂ ਦੀ ਪਿਛਲੇ ਦਿਨੀ ਤੋਂ ਕਾਫੀ, ਜੇ ਆਪਾਂ ਕਹੀਏ ਕਿ ਇੰਟਰਵਿਊਜ਼ ਉਹਨਾਂ ਦੀਆਂ ਵੱਖ-ਵੱਖ ਨਿੱਜੀ ਚੈਨਲਾਂ ਦੇ ਉੱਤੇ, YouTube channels ਤੇ ਚੱਲ ਰਹੀਆਂ ਨੇ। ਸਰਦਾਰ avtar singh ਜੀ, ਉਹਦਾ ਥੋੜਾ ਜਿਹਾ ਮੁਲਾਂਕਣ ਇੱਥੇ ਕਰਨਾ ਬਣਦਾ ਹੈ ਕਿਉਂਕਿ ਇਹਨਾਂ ਦਾ ਇੱਕ ਵੱਡਾ ਰੋਲ ਜਿਹੜਾ ਹੈ ਰਿਹਾ ਹੈਗਾ ਹੈ ਇਸ ਲੀਡਰਸ਼ਿਪ ਦੇ ਥਿੜਕਣ ਨੂੰ ਕਹਿ ਲਈਏ ਕਿ ਜਾਂ ਜੋ ਮੌਜੂਦਾ ਹਾਲਾਤ ਅਕਾਲੀ ਦਲ ਦੇ ਬਣੇ ਹੈਗੇ ਨੇ। ਕਿਵੇਂ ਤੁਸੀਂ ਇਹਨਾਂ ਦਾ ਬੇਸਿਕ ਐਨਾਲਾਈਸਿਸ ਕਿਵੇਂ ਕਰਦੇ ਹੋ? ਫਿਰ ਆਪਾਂ ਅੱਗੇ ਸਟੈਪ ਬਾਈ ਸਟੈਪ ਵੀ ਥੋੜੀ ਜਿਹੀ ਗੱਲਬਾਤ ਕਰਨੀ ਹੈ।
ਸੋ ਹਰਚਰਨ ਬੈਂਸ ਸਿੰਘ ਨਹੀਂ ਹੈਗਾ, ਉਹਨੇ ਲਾਇਆ ਹੋਇਆ ਆਪਣੇ ਮਨ ਨੂੰ, ਹਨਾ, ਬਿਲਕੁਲ ਹਨਾ, ਕੇਸਾਧਾਰੀ ਨਹੀਂ ਹੈਗਾ ਉਹ।
ਨਹੀਂ ਲਾਇਆ ਜੀ। ਜੀ ਹੂੰ ਜੀ
ਤੇ ਉਹ ਆਪਾਂ ਕਹਿ ਸਕਦੇ ਹਾਂ ਵੀ ਅਕਾਲੀ ਦਲ ਦਾ ਬੇੜਾ ਡੋਬਣ ਵਾਲਿਆਂ ਚ, ਅਕਾਲੀ ਦਲ ਨੂੰ ਪੰਥ ਚੋਂ ਕੱਢ ਕੇ ਸੋ ਜਿਹੜੀ ਆ ਪਬ ਪ੍ਰਾਈਵੇਟ ਲਿਮਟਿਡ ਕੰਪਨੀ ਬਣਾਉਣ ਵਾਲਿਆਂ ਵਿੱਚ ਹਰਚਰਨ ਬੈਂਸ ਦਾ ਬਹੁਤ ਵੱਡਾ ਰੋਲ ਆ।
ਹੂੰ
ਸੋ ਪਿਛਲੇ ਦਿਨੀ ਕੁਝ ਸੀਰੀਅਸ ਪੱਤਰਕਾਰਾਂ ਨੇ ਉਹਨਾਂ ਦੀ ਗੱਲਬਾਤ ਕੀਤੀ ਆ, ਕਿਉਂਕਿ ਪੜ੍ਹਿਆ ਲਿਖਿਆ ਬਹੁਤ, ਕਿਤਾਬਾਂ ਵਗੈਰਾ, ਜਰਨਲਿਸਟ ਰਿਹਾ ਹੈਗਾ। ਸੋ ਪੜ੍ਹਨ ਦਾ ਸਾਨੂੰ ਕੋਈ ਨਹੀਂ ਵੀ ਪੜ੍ਹਦਾ ਬਹੁਤ ਹੈਗਾ, ਵੀ ਬੰਦਾ ਵਿਦਵਾਨ ਆ ਇਸ ਗੱਲੋਂ।
ਹੂੰ ਹੂੰ ਹੂੰ
ਹੁਣ ਵਿਦਵਤਾ ਹੈਗੀ ਆ ਵੀ ਉਹ ਕਿਸ ਐਂਗਲ ਤੋਂ ਯੂਜ਼ ਕਰਦਾ, ਇਹ ਡਿਪੈਂਡ ਕਰਨਾ ਵੀ ਉਹ ਪੜ੍ਹ ਕਾਹਤੋਂ ਰਿਹਾ, ਇਹ ਵੀ ਇੱਕ ਵਿਸ਼ਾ ਹੈ ਵੀ ਉਹ ਇੰਨੀਆਂ ਕਿਤਾਬਾਂ ਪੜ੍ਹ ਕਾਹਤੋਂ ਰਿਹਾ।
ਹੂੰ ਹੂੰ ਜੀ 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 ਪੜ੍ਹ ਕੇ ਉਹਨੇ ਵਰਤਣੀਆਂ ਕਿੱਥੇ ਆ?
ਹਾਂ, ਵਰਤੀ ਵੀ ਸਿੱਖਾਂ ਦੇ ਖਿਲਾਫ ਵਰਤਣ ਲਈ ਪੜ੍ਹ ਰਿਹਾ ਜਾਂ ਸਿੱਖਾਂ ਦੇ ਹੱਕ ਵਿੱਚ ਵਰਤਣ ਲਈ, ਇਹ ਇੱਕ ਵੱਖਰਾ ਵਿਸ਼ਾ, ਇਹਦੇ ਤੇ ਵੱਖਰੀ ਵਿਚਾਰ ਕੀਤੀ ਜਾ ਸਕਦੀ ਆ।
ਹੂੰ ਜੀ ਜੀ
ਸੋ ਜਿਹੜੇ ਵੀ ਪੱਤਰਕਾਰ ਨਾਲ ਗੱਲਬਾਤ ਹੋਈ ਆ, ਉਹ ਜਿੰਨੇ ਗੁਨਾਹ ਹੋਏ ਨੇ ਅਕਾਲੀ ਦਲ 'ਚ, ਉਹਨਾਂ ਵਿੱਚ ਆਪਣੀ ਜ਼ਿੰਮੇਵਾਰੀ ਬਿਲਕੁਲ ਵੀ ਲੈਣ ਨੂੰ ਤਿਆਰ ਨਹੀਂ।
ਹੂੰ
ਉਹ ਕਿਤੇ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ ਵੀ ਮੈਂ ਇੰਨੇ ਸਾਰਾ ਕੁਝ ਕਰਦਾ ਰਿਹਾ।
ਹੂੰ ਹੂੰ
ਹੁਣ ਪੱਤਰਕਾਰ ਪੁੱਛਦੇ ਆ ਵੀ ਇਹ ਦੋਸ਼ ਲੱਗਦਾ ਵੀ ਤੁਸੀਂ ਅਕਾਲ ਤਖਤ ਦੇ ਜਥੇਦਾਰਾਂ ਨੂੰ ਮੈਨੇਜ ਕਰ ਰਹੇ ਸੀ, ਹਨਾ।
ਹੂੰ ਜੀ ਜੀ
ਕਹਿੰਦਾ ਫਿਰ ਜਿਹੜੇ ਲੋਕ ਦੋਸ਼ ਲਾ ਰਹੇ ਆ ਉਹਨਾਂ ਨੇ ਮੈਨੇਜ ਕਿਉਂ ਹੋਣ ਦਿੱਤਾ, ਹਨਾ?
ਹੂੰ ਜਦੋਂ ਪਾਵਰ 'ਚ ਤੁਸੀਂ ਸੀਗੇ ਤੇ ਫਿਰ ਤੇ ਦੋਸ਼ ਲਾਉਣ ਵਾਲੇ ਕੀ?
ਵੀ ਸਾਰਾ ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਤੁਹਾਨੂੰ ਕੈਬਨਿਟ ਮੰਤਰੀ ਦਾ ਅਹੁਦਾ ਦਿੱਤਾ ਹੋਇਆ, ਤੁਸੀਂ ਆਲ ਇਨ ਆਲ ਹੋ, ਹਨਾ।
ਹੂੰ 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 ਜੀ
ਸੇ ਹੁਣ ਕਹਿੰਦਾ ਵੀ ਮੈਂ ਤਾਂ ਮੀਡੀਆ ਸਲਾਹਕਾਰ ਹੀ ਸੀ, ਮੇਰੀ ਹੋਰ ਕੋਈ ਸਰਗਰਮੀ ਨਹੀਂ ਸੀ, ਹਨਾ, ਜਿਹੜੀ ਆਪਣੇ ਆਪ ਨੂੰ ਇਹ ਵੀ ਮੈਂ ਤਾਂ ਇੱਕ ਛੋਟਾ ਜਿਹਾ ਮੀਡੀਆ ਨੂੰ ਟੈਕਲ ਕਰਨ ਵਾਲਾ ਸੀ। ਹਾਲਾਂਕਿ ਸਾਰੀਆਂ ਸਰਗਰਮੀਆਂ ਮੈਂ ਤੁਹਾਨੂੰ ਯਾਦ ਕਰਾਵਾਂ ਦੋ ਹਜ਼ਾਰ ਸੱਤ ਵਿੱਚ ਸਿਰਸੇ ਵਾਲੇ ਦਾ ਕੰਮ ਚੱਲਿਆ, ਠੀਕ ਹੈ ਨਾ, ਸਿਰਸੇ ਵਾਲੇ ਦੀ ਉਹ ਪੋਸ਼ਾਕ ਵਾਲਾ ਹੋਇਆ ਚਲਾ।
ਜੀ, ਬਿਲਕੁਲ ਪੋਸ਼ਾਕ ਵਾਲਾ ਰੌਲਾ ਚੱਲਿਆ
ਉਹ ਤੋਂ ਬਾਅਦ ਸੰਤ ਸਮਾਜ ਨੇ ਇੱਕ ਫਤਿਹਗੜ੍ਹ ਸਾਹਿਬ ਇਕੱਠ ਕਰਿਆ ਵੀ ਫਤਿਹਗੜ੍ਹ ਉਦੋਂ ਬਾਬਾ ਹਰਨਾਮ ਸਿੰਘ ਧੁੰਮਾ ਇਹ ਸਾਰੇ ਜਿੱਦਾਂ ਇਕੱਠੇ ਸੀਗੇ।
ਜੀ, ਇਕੱਠੇ ਹੀ ਸਨ ਜੀ। ਹੂੰ
ਉਦੋਂ ਬਾਦਲ ਦਲ ਨਾਲ ਬਾਬਾ ਜੀ ਦਾ ਇੰਨਾ ਜ਼ਿਆਦਾ ਰਿਸ਼ਤਾ ਨਹੀਂ ਸੀ ਬਣਿਆ ਜਿੱਦਾਂ ਬਾਗੀਆਂ ਵਿੱਚ ਸੀ।
ਹੂੰ
ਸੰਤ ਸਮਾਜ ਦਾ ਇੱਕ ਵਫਦ ਕਹਿੰਦਾ ਵੀ ਅਸੀਂ ਗਵਰਨਰ ਨੂੰ ਮਿਲਣ ਜਾਣਾ, ਵੀ ਗਵਰਨਰ ਨੂੰ ਮਿਲ ਕੇ ਮੈਮੋਰੰਡਮ ਦੇਣਾ।
ਹੂੰ ਜੀ।
ਉਹ ਮੈਮੋਰੰਡਮ ਸੀ, ਹੁਣ ਜਦੋਂ ਅਸੀਂ ਲਿਖਤ ਪੜ੍ਹੀ ਹਨਾ ਤੇ ਬਾਅਦ ਚੋਂ ਸਾਨੂੰ ਦਿਖਾਈ, ਉਹ ਤਾਂ ਹੈਰਾਨ ਰਹਿ ਗਏ ਅਸੀਂ ਵੀ ਆਹ ਲਿਖਤ ਕੀ ਲਿਖਿਆ।
ਹੂੰ ਹੂੰ
ਗਵਰਨਰ ਨੂੰ ਮੈਮੋਰੰਡਮ, ਸੰਤ ਸਮਾਜ ਦਾ ਜਿਹੜਾ ਮੈਮੋਰੰਡਮ ਆ ਉਹ ਲਿਖਿਆ ਹੋਇਆ ਵੀ ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਲਈ ਲੜਾਈ ਲੜੀ ਆ ਤੇ ਅੱਤਵਾਦ ਦੇ ਖਿਲਾਫ ਲੜਾਈ ਲੜੀ ਆ।
ਹੂੰ ਹੂੰ ਹੂੰ
ਹੁਣ ਸੰਤ ਸਮਾਜ ਇਹ ਕਹੇ ਵੀ ਅੱਤਵਾਦ ਦੇ ਖਿਲਾਫ ਸਿੱਖਾਂ ਨੇ ਲੜਾਈ ਲਈ, ਸਾਨੂੰ ਤਾਂ ਉਹਨਾਂ ਨੇ ਅੱਤਵਾਦੀ ਕਿਹਾ।
ਹੂੰ ਮਤਲਬ ਪੂਰਾ ਉਹ ਸਰਕਾਰੀ ਮੁਹਿੰਦਰੇ ਚੋਂ ਇਹ ਮੈਮੋਰੰਡਮ ਸੀ
ਹਾਂ, ਸਾਰਾ ਸਾਰਾ ਸਿਰ ਉਹ ਲਿਖਿਆ ਹੋਇਆ ਇਸ ਬੰਦੇ ਦਾ ਸੀ, ਹਨਾ, ਠੀਕ ਹੈ ਨਾ, ਵੀ ਇਹਦਾ ਇਹਦਾ ਜਦੋਂ ਆਹ ਗੱਲ ਆ ਜਾਂਦੀ ਹੈ ਨਾ ਵੀ ਸਿੱਖਾਂ ਨੂੰ ਉਹ ਇਸ ਪਾਸੇ ਪਾਉਂਦਾ ਤਾਂ ਉਹ ਪਤਾ ਲੱਗ ਜਾਂਦਾ ਵੀ ਇਸ ਬੰਦੇ ਦਾ ਲਿਖਿਆ ਹੋਇਆ, ਹਨਾ।
ਹੂੰ ਹੂੰ ਅੱਛਾ ਜੀ। ਹੂੰ ਹੂੰ ਹੂੰ
ਹੁਣ ਸੰਤ ਸਮਾਜ ਨੂੰ ਵਿਚਾਰੇ ਨੂੰ ਪਤਾ ਨਾ ਵੀ ਅੰਗਰੇਜ਼ੀ 'ਚ ਲਿਖਿਆ ਹੋਇਆ, ਉਹਨਾਂ ਨੇ ਸਾਈਨ ਕਰਦੇ, ਸਿੱਖਾਂ ਨੇ ਅੱਤਵਾਦ ਦੇ ਖਿਲਾਫ ਲੜਾਈ ਲੜੀ ਆ।
ਜੀ ਜੀ ਹੂੰ ਹੂੰ
ਉਹ ਸਾਨੂੰ ਤਾਂ ਉਹਨਾਂ ਨੇ ਅੱਤਵਾਦੀ ਕਹਿ ਕਹਿ ਕੇ ਸਾਡਾ ਸ਼ਿਕਾਰ ਖੇਡਿਆ, ਹਨਾ।
ਜੀ ਜੀ।
We are the victims of state terrorism.
ਔਰ ਤੁਹਾਡੀ ਜਿਹੜੀ ਪਾਰਟੀ ਜਾਂ ਸੱਤਾ ਆਈ ਹੀ ਇਸ ਬੇਸ ਦੇ ਉੱਤੇ ਹੈ।
ਇਸ ਬੇਸ ਤੇ ਸੀ ਹਾਂ ਵੀ ਵੀ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਊਗੀ ਨਾ।
ਜੀ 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 ਜੀ।
ਸੋ ਬਿਲਕੁਲ ਹੀ ਤੇ ਮੁੜ ਕੇ ਅਕਾਲ ਤਖਤ ਤੋਂ ਜਿੰਨੇ ਹੁਕਮਨਾਮੇ ਜਾਰੀ ਹੋਏ ਆ ਉਹਨਾਂ ਦੀ ਸਾਰੀ ਰਾਈਟਿੰਗ ਹਰਚਰਨ ਬੈਂਸ ਕਰਦਾ ਰਿਹਾ।
ਹੂੰ ਹੂੰ ਹੂੰ
ਅਕਾਲੀ ਦਲ ਨੂੰ ਪੰਥ ਚੋਂ ਕੱਢ ਕੇ ਪੰਜਾਬੀ ਪਾਰਟੀ ਬਣਾਉਣ ਦਾ ਜਿਹੜਾ ਸਿੱਧਾ ਦੋਸ਼ ਆ, ਔਰ ਸਾਨੂੰ ਖੁਸ਼ੀ ਇਸ ਗੱਲ ਦੀ ਆ ਵੀ ਉਹਦਾ ਚਾਲੀ ਸਾਲਾਂ ਦਾ ਪ੍ਰੋਜੈਕਟ ਫੇਲ ਹੋ ਗਿਆ।
ਜੀ। ਹੂੰ ਹੂੰ
ਅੱਜ ਸਿੱਖ ਆਪਣੀ ਰਾਜਨੀਤੀ ਗੁਰੂ ਗ੍ਰੰਥ ਸਾਹਿਬ ਚੋਂ ਭਾਲ ਰਹੇ ਆ, ਨਾ ਕਿ ਅਕਾਲੀ ਦਲ ਚੋਂ।
ਹੂੰ ਤੇ ਥੋੜਾ ਜਿਹਾ ਅੱਗੇ ਚੱਲਦੇ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਵੀ ਜਿਹੜਾ ਹੈਗਾ ਸਿੱਖਾਂ ਨਾਲੋਂ ਵੱਖ ਕਰਕੇ, ਕਿਉਂਕਿ ਇੱਕ ਆਪਾਂ ਕਹਿ ਦਿੰਦੇ ਆ ਨਾ ਵੀ ਇਹ ਤੇ ਪੂਰੀ ਮਨੁੱਖਤਾ ਦਾ ਹੀ ਜਿਹੜਾ ਹੈਗਾ ਗ੍ਰੰਥ ਹੈਗਾ, ਪਰ ਜਦੋਂ ਗੱਲ ਸ਼ਹਾਦਤਾਂ ਦੀ, ਕੁਰਬਾਨੀਆਂ ਦੇਣ ਦੀ ਆਉਂਦੀ ਹੈ ਤੇ ਫਿਰ ਸਿੱਖ ਹੀ ਮੂਹਰੇ ਹੁੰਦਾ ਹੈ। ਬੇਅਦਬੀ ਦਾ ਸੀਨਾ ਜਿੰਨਾ ਸਿੱਖ ਦਾ ਪਾੜਦਾ ਹੈ, ਇੰਨਾ ਕਿਸੇ ਹੋਰ ਦਾ ਨਹੀਂ ਪਾੜਦਾ।
ਬਿਲਕੁਲ ਬਿਲਕੁਲ। ਵੇਖੋ, ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸੰਦੇਸ਼ ਆ ਯੂਨੀਵਰਸਲ ਹੋਏਗਾ, ਪਰ ਜਿਹੜੇ ਜੇ ਗੁਰੂ ਦੀ ਬੇਅਦਬੀ ਜਾਂ ਗੁਰੂ ਦੀ ਆਨ ਸ਼ਾਨ ਨੂੰ ਕੋਈ ਵੱਟਾ ਲੱਗਦਾ, ਉਹਦੇ ਲਈ ਸ਼ਹਾਦਤਾਂ ਸਿੱਖ ਦਿੰਦੇ ਆ, ਫਿਰ ਸਾਰੀ ਸਾਰਾ ਜਗਤ ਕਾਹਤੋਂ ਨਹੀਂ ਸਿੱਖਾਂ ਕਰਕੇ, ਸਿੱਖਾਂ ਕਰਕੇ ਰੱਖੇ।
ਜੀ। ਔਰ ਆਨ ਸ਼ਾਨ ਬਰਕਰਾਰ ਵੀ ਸਿੱਖਾਂ ਨੇ ਹੀ ਰੱਖੀ ਹੋਈ ਹੈ। ਜੀ।
ਸੋ ਅਸੀਂ ਵਾਰ-ਵਾਰ ਕਹਿੰਦੇ ਆ ਹਰੇਕ ਧਰਮ ਗ੍ਰੰਥ ਦੀ, ਇਕੱਲੇ ਗੁਰੂ ਗ੍ਰੰਥ ਸਾਹਿਬ ਦੀ ਨਹੀਂ, ਹਰੇਕ ਧਰਮ ਗ੍ਰੰਥ ਦੀ ਪਹਿਲੀ ਅਪੀਲ ਆ ਜਿਹੜੀ ਉਹ ਨੈਸ਼ਨਲ ਹੁੰਦੀ ਆ।
ਹੂੰ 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 ਜੀ।
ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਅਪੀਲ ਸਿੱਖਾਂ ਨੂੰ ਆ, ਉਹਦੀ ਯੂਨੀਵਰਸਲ ਅਪੀਲ ਸੈਕੰਡਰੀ ਆ।
ਹੂੰ
ਜੂਡਾਇਜ਼ਮ ਦਾ ਜਿਹੜਾ ਧਰਮ ਗ੍ਰੰਥ ਆ ਉਹਦੀ ਪਹਿਲੀ, ਕਿਉਂਕਿ ਅਸੀਂ ਜਿਸ ਤਰ੍ਹਾਂ ਯਹੂਦੀ ਆ ਨਾ, it is a organised religion.
ਹੂੰ ਹੂੰ
ਸਾਡਾ ਨੈਸ਼ਨ ਸਾਡੀ nationality and religion, they are the two sides of one coin.
ਹੂੰ ਹੂੰ
ਇੱਕੋ ਸਿੱਕੇ ਦੇ ਦੋ ਪਾਸੇ ਆ, ਧਰਮ ਤੇ ਨੈਸ਼ਨੈਲਿਟੀ।
ਜੀ।
ਸਾਡੀ ਨੈਸ਼ਨੈਲਿਟੀ ਉਸੇ ਤਰ੍ਹਾਂ ਧਰਮ ਵਿੱਚ ਲਿਪਟੀ ਹੋਈ ਆ, ਧਰਮ ਦੀ ਪਵਿੱਤਰ ਚਾਦਰ ਵਿੱਚ, ਜਿਸ ਤਰ੍ਹਾਂ ਯਹੂਦੀਆਂ ਦੀ ਨੈਸ਼ਨੈਲਿਟੀ ਧਰਮ ਦੀ ਪਵਿੱਤਰ ਚਾਦਰ 'ਚ ਲਿਪਟੀ ਹੋਈ ਆ।
ਹੂੰ ਹੂੰ
ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਲਈ ਪਹਿਲਾ ਸੰਦੇਸ਼ ਸਿੱਖਾਂ ਲਈ ਹੈ।
ਜੀ।
ਇਹ ਕਹਿਣਾ ਵੀ ਯੂਨੀਵਰਸਲ ਸੰਦੇਸ਼ ਆ, ਯੂਨੀਵਰਸਲ ਸੰਦੇਸ਼ ਕਹਿ ਕੇ ਤੁਸੀਂ ਜਿਹੜੀ ਸਿੱਖਾਂ ਦੀ ਅਪੀਲ ਹੈ ਉਹਨੂੰ ਡਿਲੂਟ ਕਰ ਰਹੇ ਹੈਗੇ।
ਉਹਨੂੰ ਡਿਲਿਊਟ ਕਰ ਰਹੇ ਹੋ, ਘੱਟ ਕਰ ਰਹੇ ਹੋ ਉਹਨੂੰ।
ਤੁਸੀਂ ਇਹ ਨਹੀਂ ਕਹਿਣਾ ਚਾਹੁੰਦੇ ਵੀ ਸਿੱਖਾਂ ਦਾ ਨਾ ਗੁਰੂ ਗ੍ਰੰਥ ਸਾਹਿਬ ਰਹੇ, ਇਹ ਸਾਰਿਆਂ ਦਾ ਕਹਿ ਕੇ।
ਹੂੰ
ਜਿਸ ਤਰ੍ਹਾਂ ਤੁਸੀਂ ਦੇਖਿਓ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਪੱਤਰਕਾਰ ਨੇ ਨਾ ਪੁੱਛਿਆ ਸੀ ਵੀ ਜੇ ਜੇ ਸਿੱਖਾਂ ਦੀ ਨੇਸ਼ਨ ਸਟੇਟ ਬਣ ਗਈ ਹਨਾ, ਵੀ ਨੇਸ਼ਨ ਵੀ ਵੀ ਉਹ ਨੇਸ਼ਨ ਸਟੇਟ ਤਾਂ ਖਤਰਨਾਕ ਹੋਊਗੀ।
ਹੂੰ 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 ਹੂੰ
ਕਹਿੰਦਾ ਵੀ ਹੁਣ ਦੁਨੀਆ ਵਿੱਚ ਇੰਨੀ ਵੱਡੀ ਤਬਦੀਲੀ ਆ ਰਹੀ ਵੀ ਨੇਸ਼ਨ ਸਟੇਟਾਂ ਤਾਂ ਖਤਮ ਹੋ ਰਹੀਆਂ ਨੇ, ਤੁਸੀਂ ਨਵੀਂ ਬਣਾਉਣ ਜਾ ਰਹੇ ਹੋ ਹਨਾ।
ਹੂੰ ਤੁਸੀਂ ਨਵੀਂ ਬਣਾਉਣ ਜਾ ਰਹੇ ਹੋ, ਗਲਤ ਕਰ ਰਹੇ ਹੋ।
ਉਹ ਕਹਿੰਦਾ ਵੀ ਜਦੋਂ ਦੁਨੀਆ ਦੀਆਂ ਖਤਮ ਹੋਣਗੀਆਂ ਅਸੀਂ ਵੀ ਕਰ ਦਿਆਂਗੇ ਹਨਾ, ਤੁਸੀਂ ਸਾਨੂੰ ਹੁਣ ਤਾਂ ਨਾ ਨਾ ਰੋਕੋ ਹਨਾ।
ਹੂੰ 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 ਜੀ ਜੀ
ਵੀ ਜਦੋਂ ਵੀਹ ਸਾਲ ਨੂੰ ਪੰਜਾਹ ਸਾਲ ਨੂੰ ਤੁਸੀਂ ਇਹ ਕਹਿ ਰਹੇ ਹੋ ਵੀ ਨੇਸ਼ਨ ਸਟੇਟ ਇਰੋਡ ਹੋ ਰਹੀ ਹੈਗੀ ਆ, ਵੀ ਸਿੱਖਾਂ ਨੂੰ ਬਣਾਉਣ ਦੀ ਲੋੜ ਨਹੀਂ, ਬਾਕੀ ਸਾਰੇ ਬਣਾ ਕੇ ਬੈਠੇ ਨੇ।
ਹੂੰ ਹੂੰ ਹੂੰ
ਜਦੋਂ ਇਰੋਡ ਹੋਊਗੀ ਵੀ ਸਿੱਖਾਂ ਦੀ ਨੇਸ਼ਨ ਸਟੇਟ ਬਣਨ ਤੋਂ ਰੋਕਣ ਲਈ ਤੁਸੀਂ ਬਹਾਨਾ ਲਾ ਰਹੇ ਹੋ।
ਜੀ ਜੀ
ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੰਦੇਸ਼ ਵੀ ਸਿੱਖਾਂ ਦੇ ਜਜ਼ਬਿਆਂ ਨੂੰ ਉਭਾਰ ਕੇ ਉਹਨਾਂ ਨੂੰ ਧਰਮ ਦੇ ਆਧਾਰ ਤੇ ਨੈਸ਼ਨਲ ਜਿਹੜੀ ਆਰਗੇਨਾਈਜੇਸ਼ਨ ਐਂਡ ਮੋਬਿਲਾਈਜੇਸ਼ਨ ਹੈ, ਗੁਰੂ ਗ੍ਰੰਥ ਸਾਹਿਬ ਉਸ ਮੋਬਿਲਾਈਜੇਸ਼ਨ ਦਾ ਕਾਰਨ ਨਾ ਬਣੇ, ਤਾਂ ਇਹ ਕਿਹਾ ਜਾਂਦਾ ਵੀ ਉਹਦੇ ਸੰਦੇਸ਼ ਦਾ ਯੂਨੀਵਰਸਲ ਆ।
ਹੂੰ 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 ਹੂੰ
ਕਿਸੇ ਵੀ ਧਰਮ ਗ੍ਰੰਥ ਦਾ ਯੂਨੀਵਰਸਲ ਸੰਦੇਸ਼ ਸੈਕੰਡਰੀ ਹੁੰਦਾ, ਸਿੱਖ ਇਹ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਲੈਣ ਤੇ ਵਿਚਾਰ ਲੈਣ। ਪ੍ਰਾਇਮਰੀ ਸੰਦੇਸ਼ ਆ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਉਹ ਸਿੱਖਾਂ ਲਈ ਹੈ। ਸੋ ਸ੍ਰੀ ਜਿਹੜਾ ਦਰਬਾਰ ਸਾਹਿਬ ਵੀ ਹੈਗਾ ਉਹ ਵੀ ਸਿੱਖਾਂ ਦਾ।
ਹੂੰ ਹੂੰ
ਹੁਣ ਜਦੋਂ ਆਹ ਘਟਨਾਵਾਂ ਹੋਈਆਂ ਨੇ ਵੀ ਕੋਈ ਕੋਈ ਉੱਥੇ ਆ ਕੇ ਭਾਰਤ ਦੇ ਝੰਡੇ ਲਾ ਕੇ ਉਹ ਕਰ ਜਾਂਦਾ ਜਾਂ ਕੋਈ ਯੋਗਾ ਕਰ ਜਾਂਦਾ, ਇੱਕ ਆਵਾਜ਼ ਉੱਠ ਰਹੀ ਹੈ ਵੀ ਉਹਨੂੰ ਸਿੱਖਾਂ ਤੱਕ ਸੀਮਿਤ ਕਰ ਦਿੱਤਾ ਜਾਵੇ, ਜਿਵੇਂ ਮੱਕੇ ਵਿੱਚ ਕੇਵਲ ਮੁਸਲਮਾਨ ਜਾ ਸਕਦਾ।
ਜੀ ਜੀ ਹੂੰ ਹੂੰ ਜੀ ਜੀ
ਸੋ ਸ੍ਰੀ ਦਰਬਾਰ ਸਾਹਿਬ ਅਸੀਂ ਵਿਰੋਧ ਤਾਂ ਨਹੀਂ ਕਰਦੇ ਯੂਨੀਵਰਸਲਿਜ਼ਮ ਦੀ, ਪਰ ਜਦੋਂ ਸਾਨੂੰ ਟਾਰਗੇਟ ਕੀਤਾ ਜਾ ਰਿਹਾ ਤਾਂ ਇਹ ਆਵਾਜ਼ ਆ ਰਹੀ ਹੈਗੀ ਆ ਵੀ ਉੱਥੇ ਜਿਹੜਾ ਹੈਗਾ ਵੀ ਉਹ ਸਿੱਖਾਂ ਤਾਂ ਜਿਹਨੇ ਪ੍ਰਸ਼ਾਦਾ ਛਕਣਾ ਉਹ ਪਰਲੇ ਪਾਸਿਓਂ ਆਵੇ, ਜਿਹੜਾ ਮਰਜ਼ੀ ਆਵੇ, ਲੰਗਰ 'ਚ ਜਾਵੇ, ਪਰ ਪਰਕਰਮਾ ਵਿੱਚ ਜਾਣ ਦੇ ਜਿਸ ਤਰ੍ਹਾਂ ਮੱਕੇ ਵਿੱਚ ਸਟ੍ਰਿਕਟਲੀ ਆ ਵੀ ਮੁਸਲਮਾਨ ਹੀ ਜਾ ਸਕਦਾ, ਨੋ ਅਦਰ ਰਿਲੀਜਨ।
ਹੂੰ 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 ਜੀ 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 ਹੂੰ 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 ਮਤਲਬ ਇਹ ਵੀ ਆਵਾਜ਼ਾਂ ਜਿਹੜੀਆਂ ਉੱਠ ਰਹੀਆਂ, ਕਿਉਂਕਿ ਜਦੋਂ ਕਿਤੇ ਨਾ ਕਿਤੇ ਆਪਾਂ ਕਹੀਏ ਕਿ ਧੱਕ ਹੀ ਇੰਨਾ ਦੇਣਾ ਹੈਗਾ ਤੇ ਫਿਰ ਕਿਤੇ ਨਾ ਕਿਤੇ ਤੇ ਇਦਾਂ ਦੀਆਂ ਆਵਾਜ਼ਾਂ ਵੀ ਜਿਹੜੀਆਂ।
ਹਾਂ ਉੱਠਣੀਆਂ ਨੇ, ਹਾਂ ਦੇਣਾ ਦੇਣਾ ਵੀ ਅਸੀਂ ਅਸੀਂ ਆਪਣੇ ਯੂਨੀ ਯੂਨੀਵਰਸਲਿਜ਼ਮ ਦਾ ਫਾਇਦਾ ਉਠਾ ਕੇ ਅਸੀਂ ਆਪਣੇ ਧਰਮ ਦੀ ਬੇਅਦਬੀ ਨਹੀਂ ਹੋਣ ਦਿੰਦੇ।
ਜੀ ਹੂੰ
ਕੋਈ ਯੂਨੀਵਰਸਲਿਜ਼ਮ ਦਾ ਲੂਪ ਹੋਲ ਦਾ ਫਾਇਦਾ ਉਠਾ ਕੇ ਸਾਡੇ ਸਾਡੇ ਉੱਥੇ ਧਰਮ ਸਥਾਨ ਤੇ ਆ ਕੇ
ਜੀ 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 ਹਾਂ ਬਿਲਕੁਲ। ਹੁਣ ਆਪਾਂ ਦੇਖਿਆ ਸੀ ਪਿਛਲੇ ਦਿਨੀ ਇੱਕ ਮੇਰਾ ਖਿਆਲ ਆ ਲੁਧਿਆਣੇ ਤੋਂ ਹੀ ਕੋਈ ਸ਼ਿਵ ਸੈਨਾ ਵਾਲੇ ਸੀਗੇ, ਕਿਸੇ ਇੱਕ ਧੜੇ ਵੱਲੋਂ ਕਿਹਾ ਜਾ ਰਿਹਾ ਸੀ ਵੀ ਉੱਥੇ ਜਾ ਕੇ ਸਾਨੂੰ ਹਨੂੰਮਾਨ ਚਾਲੀਸਾ ਪੜ੍ਹਨ ਦੀ ਉਹ ਇਜਾਜ਼ਤ ਦਿੱਤੀ ਜਾਵੇ, ਵੀ ਉਹ ਤੇ ਸਾਰਿਆਂ ਦਾ ਯੂਨੀਵਰਸਲ ਆ।
ਹਾਂਜੀ ਪੜ੍ਹਨ ਦਿੱਤੀ ਜਾਵੇ, ਹਾਂਜੀ ਹਾਂ ਵੀ ਬਿਲਕੁਲ ਬਿਲਕੁਲ ਕੋਈ ਯੂਨੀਵਰਸਲ ਨਹੀਂ, ਸਿੱਖਾਂ ਦਾ ਹੈ ਔਰ ਇਹ ਇਹ ਹੋ ਜਾਣਾ।
ਹੂੰ ਇਹ ਤੋਂ ਆਪਾਂ ਥੋੜਾ ਜਿਹਾ ਹੋਰ ਅੱਗੇ ਚੱਲਦੇ ਹੈਗੇ ਆ। ਉਹ ਗੱਲ ਕਰਦੇ ਕਰਦੇ ਗੁਰੂ ਗ੍ਰੰਥ ਸਾਹਿਬ ਚੋਂ ਹੀ ਜਿਹੜਾ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਪੰਕਤੀ ਦਾ ਇਸਤੇਮਾਲ ਕਰਕੇ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਗੁਰੂ ਗ੍ਰੰਥ ਸਾਹਿਬ 'ਚ ਰਾਜ ਦੀ ਗੱਲ ਜਿਹੜੀ ਹੈ ਉਹ ਨਹੀਂ ਹੈਗੀ। ਤੇ ਫਿਰ ਦੂਜੇ ਬੰਨੇ ਜੇ ਆਪਾਂ ਜਦੋਂ ਆਪਾਂ ਪੂਰਾ ਅਧਿਐਨ ਕਰਦੇ ਹਾਂ ਉੱਥੇ ਤੇ ਇਹ ਵੀ ਆਉਂਦਾ ਨਾਨਕ ਰਾਜ ਚਲਾਇਆ ਸੱਚ ਕੂੜ ਸਤਾਣੀ ਨੀਂਬ ਦੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੈਗੇ ਹੋ ਜਿਸ ਤਰੀਕੇ ਦੇ ਨਾਲ ਇਹ ਕੁਝ ਵਾਪਰਿਆ?
ਹਾਂਜੀ ਹਾਂਜੀ ਸੋ ਜਿਹੜਾ ਇਹ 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 ਤੁਕ ਦੀ ਸਾਰੇ ਜਣੇ ਜਿਹੜੇ ਸਿੱਖ ਵਿਰੋਧੀ ਨੇ ਸਾਰੇ ਵਰਤੋਂ ਕਰਦੇ ਆ ਔਰ ਦੁਰਵਰਤੋਂ ਕਰਦੇ ਆ।
ਹੂੰ ਹੂੰ ਹੂੰ
ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੇ। ਰਾਜ ਦੀ ਲਾਲਸਾ ਨਹੀਂ ਕਰਨੀ ਹਨਾ।
ਜੀ,
ਰਾਜ ਸਾਡੇ ਲਈ ਸਾਰਾ ਕੁਝ ਨਹੀਂ ਹੈ, ਸਾਡਾ ਧਰਮ ਤੇ ਸਾਡੀ ਹੋਂਦ ਸਾਡੇ ਲਈ ਸਾਰਾ ਕੁਝ ਹੈ। ਜੇ ਰਾਜ ਦੇ ਹੁੰਦਿਆਂ ਸਾਡੇ ਧਰਮ ਦੀ ਬੇਅਦਬੀ ਹੁੰਦੀ ਆ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਸਾਡਾ ਸਾਡੀ ਧਾਰਮਿਕ ਹੋਂਦ ਦੀ ਬੇਅਦਬੀ ਹੁੰਦੀ ਆ, ਤਾਂ ਸਾਨੂੰ ਇਹੋ ਜਿਹਾ ਰਾਜ ਨਹੀਂ ਚਾਹੀਦਾ।
ਹੂੰ ਹੂੰ ਹੂੰ
ਜੇ ਕਨਫਲਿਕਟ ਆਵੇ ਵੀ ਇਹ ਜੇ ਰਾਜ ਤੇ ਧਰਮ ਦੇ ਦਰਮਿਆਨ ਚੁਣਨਾ, ਸਿੱਖ ਨੇ ਧਰਮ ਚੁਣਨਾ,
ਇਹੋ ਜਿਹਾ ਰਾਜ ਨਹੀਂ ਚੁਣਨਾ। ਜਿਹੋ ਜਿਹਾ ਰਾਜ ਮੇਰੇ ਖਿਆਲ ਜੇ ਆਪਾਂ ਕਹੀਏ ਕਿ ਕਰਦੇ ਰਹੇ ਆ ਇਹਨਾਂ ਪੱਚੀ ਛੱਬੀ ਸਾਲਾਂ 'ਚ ਇਦਾਂ ਦਾ ਹੋਇਆ।
ਇਹ ਰਾਜ ਹਰਚਰਨ ਬੈਂਸ ਨੇ ਕਰਵਾਇਆ ਬਾਦਲ ਸਾਹਿਬ ਨੂੰ, ਵੱਡੇ ਬਾਦਲ ਨੂੰ, ਠੀਕ ਹੈ ਨਾ? ਸੋ ਉਹ ਜਿਸ ਰਾਜ ਨੂੰ ਉਹਨੇ ਕਰਵਾਇਆ, ਅੱਜ ਉਹ ਕਹਿ ਰਿਹਾ ਵੀ ਰਾਜ ਨਾ ਚਾਹੋ ਮੁਕਤ ਨਾ ਚਾਹੋ। ਉਹ ਰਾਜ ਨਹੀਂ ਚਾਹੀਦਾ ਜਿਹੜਾ ਧਰਮ ਦੇ ਖਿਲਾਫ ਖੜਾ ਹੋਵੇ, ਜਿਹੜੇ ਧਰਮ ਨੂੰ ਮੰਨਣ ਵਾਲਿਆਂ ਤੇ ਗੋਲੀਆਂ ਚਲਾਵੇ, ਜਿਹੜਾ ਧਰਮ ਨੂੰ ਮੰਨਣ ਵਾਲਿਆਂ ਨੂੰ ਅੱਤਵਾਦੀ ਕਹੇ, ਜਿਹੜਾ ਸੁਪਰੀਮ ਕੋਰਟ 'ਚ ਜਾ ਕੇ ਇਹ ਕਹੇ ਵੀ ਇਹ ਬਹੁਤ ਵੱਡੇ ਅੱਤਵਾਦੀ ਨੇ। ਇਹ ਜੇ ਰਾਜ ਦੀ ਲੋੜ ਨਹੀਂ। ਗੁਰੂ ਸਾਹਿਬ ਨੇ ਕਿਹਾ ਰਾਜ ਨਾ ਚਾਹੋ, ਲਾਲਸਾ ਨਹੀਂ ਕਰਨੀ, ਅਸੀਂ ਸਿਰਫ ਲੜਨਾ ਹੈ, ਸੰਘਰਸ਼ ਕਰਨਾ ਵਧੀਆ ਜੀਵਨ ਲਈ, ਕੌਮ ਦੀ ਹੋਂਦ ਨੂੰ ਬਚਾਉਣ ਲਈ। ਉਸ ਸੰਘਰਸ਼ ਦੌਰਾਨ ਤੁਹਾਨੂੰ ਜੇ ਰਾਜ ਆਫਰ ਹੋ ਜਾਂਦਾ ਤਾਂ ਲੈ ਲੈਣਾ। ਹੁਣ ਭਾਈ ਬਘੇਲ ਸਿੰਘ ਦਾ ਦੇਖੋ ਵੀ ਦਿੱਲੀ ਜਿੱਤ ਕੇ ਵਾਪਸ ਆਉਣਾ, ਲਾਲਸਾ ਨਹੀਂ ਕਰਨੀ।
ਹੂੰ
ਇਹ ਜੇ ਜੇ ਖਾਲਸਾ ਸ਼ੁੱਧ ਹੈ ਤਾਂ ਰਾਜ ਤਾਂ ਤੁਹਾਡੇ ਪੈਰਾਂ 'ਚ ਰੁਲਦਾ ਫਿਰਦਾ ਫਿਰੂਗਾ। ਸੋ ਇਹੋ ਜਿਹੇ ਹਜ਼ਾਰਾਂ ਤਾਜ ਨੇ ਜਿਹੜੇ ਰਾਜ ਦੇ ਖਾਲਸੇ ਦੇ ਪੈਰਾਂ 'ਚ ਰੁਲਦੇ ਦੇਖੇ ਆਪਾਂ ਨੇ। ਜਦੋਂ ਅਹਿਮਦ ਸ਼ਾਹ ਅਬਦਾਲੀ ਵਰਗੇ ਨਵਾਬੀਆਂ ਲੈ ਕੇ ਆਏ ਆ, ਨਾਦਰ ਸ਼ਾਹ ਵਰਗਿਆਂ ਨੇ ਕਿਹਾ ਵੀ ਸਾਡੇ ਨਾਲ ਸਮਝੌਤਾ
ਅੱਜ ਇੱਥੇ ਅਸੀਂ ਮੰਤਰੀਆਂ ਦੀਆਂ ਪੋਸਟਾਂ ਦੇ ਲਈ ਪਤਾ ਨਹੀਂ ਆਪਣੇ ਧਾਰਮਿਕ ਸਥਾਨਾਂ ਦੇ ਵਿੱਚ ਕਿੰਨੀ ਕੁ ਜ਼ਿਆਦਾ ਉਹਨਾਂ ਦੀ ਇੰਟਰਫੇਰੈਂਸ ਕਰ ਲਈ। ਹੁਣ ਅਸੀਂ ਪਿੱਟਦੇ ਫਿਰਦੇ ਆ ਵੀ ਸਾਡੀ ਆਹ ਕਮੇਟੀ ਤੇ ਕਬਜ਼ਾ ਹੋ ਗਿਆ ਜਾਂ ਸਾਡੇ ਆਹ ਤਖਤ ਦੇ ਉੱਤੇ ਉਹਨਾਂ ਨੇ ਬੰਦੇ ਵਾੜਤੇ।
ਇਹ ਸਾਰੀਆਂ ਇਸ ਬੰਦੇ ਦੀ ਰਾਜਨੀਤੀ ਦੀਆਂ ਗਲਤੀਆਂ ਨੇ। ਅੱਜ ਜੇ ਹਰਿਆਣਾ ਗੁਰਦੁਆਰਾ ਕਮੇਟੀ ਵੱਖਰੀ ਬਣ ਗਈ, ਰਾਜਸਥਾਨ ਵਾਲੇ ਬਣਾਉਣ ਨੂੰ ਫਿਰਦੇ ਆ, ਦਿੱਲੀ ਵੱਖਰੀ ਬਣ ਗਈ, ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀਆਂ ਗਲਤ ਨੀਤੀਆਂ ਅਪਣਾਈਆਂ ਵੀ ਸਾਰਿਆਂ ਨੂੰ ਤਬਾਹ ਕਰ ਦੋ, ਸਿਰਫ ਸਾਡਾ ਸਿੱਕਾ ਚੱਲੇ। ਸੋ ਉਹ ਹਰਚਰਨ ਬੈਂਸ ਦੀ ਜਿਹੜੀ ਰਾਜਨੀਤੀ ਆ ਵੀ ਉਹਨੇ ਅਕਾਲੀ ਦਲ ਨੂੰ ਪ੍ਰਾਈਵੇਟ ਲਿਮਟਿਡ ਕੰਪਨੀ ਬਣਾਇਆ। ਅੱਜ ਵੀ ਸੁਖਬੀਰ ਸਿੰਘ ਬਾਦਲ ਜੇ ਰਿਵਾਈਵ ਕਰਨਾ ਚਾਹੁੰਦੇ ਆ ਤਾਂ ਇਸ ਬੰਦੇ ਤੋਂ ਉਹਨੂੰ ਖਹਿੜਾ ਛਡਾਉਣਾ ਪਊਗਾ। ਪੰਥਕ ਧਾਰਾ ਨੂੰ, ਝੁੰਦਾ ਕਮੇਟੀ ਦੀ ਰਿਪੋਰਟ ਨੂੰ ਤੇ ਆਪਣੇ ਵਰਕਰਾਂ ਦੀ ਦਿਲੀ ਆਵਾਜ਼ ਨੂੰ ਸੁਣ ਕੇ ਉਹਨਾਂ ਨੂੰ ਅਕਾਲੀ ਦਲ ਨੂੰ ਪੰਥਕ ਜਜ਼ਬੇ ਨਾਲ ਚਲਾਉਣਾ ਪਊਗਾ।
ਜੀ ਬਿਲਕੁਲ ਜੀ, ਸਾਡਾ ਮਕਸਦ ਇੱਥੇ ਕਿਸੇ ਤੇ ਕੋਈ ਡਾਇਰੈਕਟ ਅਟੈਕ ਕਰਨਾ ਨਹੀਂ ਹੈ, ਪਰ ਕਿਤੇ ਨਾ ਕਿਤੇ ਜੇ ਸਿਧਾਂਤ ਦੀ ਗੱਲ ਆਉਂਦੀ ਹੈਗੀ ਹੈ ਜਾਂ ਜਿਹੜਾ ਸਿਧਾਂਤਕ ਪੱਖ ਤੋਂ ਸਵਾਲ ਜਿਹੜੇ ਉਠਾਏ ਜਾਂਦੇ ਨੇ ਉਹਨਾਂ ਦੇ ਜਵਾਬ ਤੇ ਦੇਣੇ ਹੀ ਪੈਂਦੇ ਨੇ। ਔਰ ਜਿਵੇਂ ਸਰਦਾਰ avtar singh ਹੋਣਾ ਨੇ ਕਿਹਾ ਕਿ ਇਦਾਂ ਦੀਆਂ ਲੰਮੇ ਸਮੇਂ ਤੋਂ ਸਿੱਖ ਵਿਰੋਧੀ ਕਰਦੇ ਰਹਿੰਦੇ ਨੇ ਔਰ ਸਮੇਂ-ਸਮੇਂ ਤੇ ਸਿੱਖ ਦਾ ਜਵਾਬ ਜਿਹੜਾ ਹੈ ਦਿੰਦੇ ਰਹਿੰਦੇ ਨੇ। ਕਦੇ ਅੰਗਰੇਜ਼ਾਂ ਨੇ ਜਿਹੜਾ ਹੈਗਾ ਹੈ ਭਾਈ ਸਾਹਿਬ ਭਾਈ ਰਣਧੀਰ ਸਿੰਘ ਹੋਣਾ ਨੂੰ ਇਹ ਗੱਲ ਜਿਹੜੀ ਪੁੱਛੀ ਸੀ ਕਿ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਔਰ ਉਹਨਾਂ ਨੇ ਵੀ ਇਹਦਾ ਜਿਹੜਾ ਠੋਕਵਾਂ ਜਵਾਬ ਉਹਨਾਂ ਸਮਿਆਂ ਦੇ ਵਿੱਚ ਦਿੱਤਾ ਹੈਗਾ ਸੀ। ਦੂਜੇ ਬੰਨੇ ਸਰਦਾਰ avtar singh ਜੀ, ਪੰਜਾਬੀ ਪਾਰਟੀ ਬਣਾਉਣ ਨੂੰ ਲੈ ਕੇ ਜਸਟੀਫਾਈ ਕੀਤਾ ਜਾਂਦਾ ਹੈ ਕਿ ਜਿਹੜੇ ਸਿੱਖ ਨੇ ਉਹ ਵੀ Punjab ਦੇ ਸਿੱਖ ਤੇ Punjab ਨੂੰ ਵੱਖ ਕਰਕੇ ਨਹੀਂ ਵੇਖਿਆ ਜਾ ਸਕਦਾ, ਤਾਂ ਕਰਕੇ ਪੰਜਾਬੀ ਪਾਰਟੀ ਬਣਾਈ। ਇਹਨੂੰ ਤੁਸੀਂ ਕਿਵੇਂ ਡਿਫਰੈਂਸ਼ੀਏਟ ਕਰੋਗੇ?
ਹਾਂਜੀ ਹਾਂਜੀ, ਹੁਣ ਉਹ ਉਹ ਕਹਿ ਰਿਹਾ ਹਰਚਰਨ ਬੈਂਸ, ਕਹਿੰਦਾ ਪੰਜਾਬੀ ਹੋਣਾ ਕੋਈ ਗੁਨਾਹ ਹੋਣਾ ਤਾਂ ਨਹੀਂ ਹੈ, ਵੀ ਪੰਜਾਬੀ ਤੇ ਸਿੱਖ ਵਿੱਚ ਕੋਈ ਫਰਕ ਨਹੀਂ ਹੈਗਾ, ਅਸੀਂ ਤਾਂ ਪੰਜਾਬੀ ਪਾਰਟੀ।
ਹੂੰ
ਇਹਨੂੰ ਉਲਟ ਸਿਰੇ ਤੋਂ ਕਰ ਲਓ।
ਫਿਰ ਤੁਸੀਂ ਸਿੱਖ ਪਾਰਟੀ ਹੋਈ ਰਹਿਣ ਦਿਓ, ਪੰਜਾਬੀ ਉਹਦੇ ਵਿੱਚ ਸ਼ਾਮਲ ਹੋ ਜਾਣ, ਹਨਾ।
ਫਿਰ ਸਿੱਖ ਫਿਰ ਜੇ ਪੰਥਕ ਪਾਰਟੀ ਸੀ ਤੇ ਉਹ ਗੁਨਾਹ ਸੀਗਾ।
ਹਾਂ, ਉਹੀ ਗੱਲ ਹੈ ਨਾ, it means ਪੰਥਕ ਪਾਰਟੀ ਗੁਨਾਹ ਹੈ, ਪੰਜਾਬੀ ਪਾਰਟੀ ਬਣਾਉਣਾ ਗੁਨਾਹ ਨਹੀਂ ਹੈ, ਹਨਾ।
ਹੂੰ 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 ਹੂੰ
ਹੁਣ ਇਹ ਇਹ ਜਿਹੜਾ ਪੰਜਾਬੀ ਕੌਮ ਵਾਲਾ ਤੇ ਪੰਜਾਬੀ ਪਾਰਟੀ, ਇਹ ਉੱਨੀ ਸੌ ਚੁਰਾਨਵੇਂ ਪਚਾਨਵੇਂ ਤੋਂ ਬਾਅਦ ਇਹ ਕੁਆਇਨ ਕੀਤੀ ਗਈ ਹੈ, ਇਹ ਘੜੀ ਗਈ ਧਾਰਾ ਹੈ।
ਹੂੰ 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 ਹੂੰ
ਪੰਜਾਬੀ ਕੌਮ ਦਾ ਕੋਈ ਵੀ ਸੰਕਲਪ ਨਹੀਂ ਹੈ।
ਹੂੰ ਹੂੰ
ਇਹ ਉੱਨੀ ਸੌ ਚੁਰਾਨਵੇਂ ਤੋਂ ਬਾਅਦ ਜਦੋਂ ਖਾੜਕੂ ਲਹਿਰ ਖਤਮ ਹੋ ਗਈ,
ਜੀ
ਕੁਲਦੀਪ ਨਈਅਰ, ਡਾਕਟਰ ਮਹੀਪ ਸਿੰਘ, ਇੰਦਰ ਕੁਮਾਰ ਗੁਜਰਾਲ, ਬਰਜਿੰਦਰ ਸਿੰਘ ਹਮਦਰਦ, ਸਤਿੰਦਰ ਸਿੰਘ ਨੂਰ ਜਿਹੜੇ ਡਾਕਟਰ ਗੁਰਭਗਤ ਸਿੰਘ ਦੇ ਭਰਾ ਸੀ, ਇਹ ਦਸ ਬਾਰਾਂ ਬੰਦਿਆਂ ਰਾਹੀਂ ਇਹ ਸਾਰੀ ਆ ਜਿਹੜੀ ਸਿੱਖਾਂ ਤੇ ਥੋਪੀ ਗਈ ਆ।
ਹੂੰ ਹੂੰ ਹੂੰ
ਪੰਜਾਬੀ ਕੌਮ ਕੋਈ ਕੌਮ ਨਹੀਂ ਹੈ, ਜਿਹੜੀ ਕੌਮੀਅਤ ਆ ਉਹ ਸਿੱਖ ਹੈਗੀ ਆ।
ਜੀ ਹੂੰ
ਸੋ ਕੌਮੀਅਤ ਦੀਆਂ ਜਿਹੜੀਆਂ ਫਾਰਮੇਸ਼ਨ ਦੀਆਂ ਟ੍ਰੈਡੀਸ਼ਨਸ, ਜਿਹੜੇ ਕਰੈਕਟਰਿਸਟਿਕਸ ਆ, ਉਹਦੇ ਵਿੱਚ ਸਿੱਖ ਪੂਰਾ ਉਤਰਦੇ ਆ, ਪੰਜਾਬੀ ਨਹੀਂ।
ਹੂੰ
ਪ੍ਰੋਫੈਸਰ ਬੈਂਜਾਮਿਨ ਐਕਜ਼ਿਨ ਨੇ ਇਹ ਜਿਹੇ ਲੋਕਾਂ ਲਈ ਇੱਕ ਇੱਕ ਸ਼ਬਦ ਵਰਤਿਆ, it is a folkloric oddity.
ਹੂੰ
ਜਿਹੜੇ ਪੰਜਾਬੀ ਕੌਮ ਵਾਲੇ ਜਿਹੜੇ ਬੰਦੇ ਆ, ਉਹ ਕਹਿੰਦਾ ਵੀ ਇਹ ਨਾਟਕ ਮੰਡਲੀ ਆ, ਸੰਗੀਤ ਮੰਡਲੀ ਹੋ ਸਕਦੇ ਆ।
ਹੂੰ ਹੂੰ
ਫੋਕਲੋਰਿਕ ਆਡਿਟੀ ਉਹਨੇ ਸ਼ਬਦ ਵਰਤਿਆ ਇੰਗਲਿਸ਼ ਦਾ, they are folkloric oddity Punjabi ਵਾਲੇ, ਵੀ ਸੰਗੀਤ ਮੰਡਲੀ ਜਿੱਦਾਂ ਕੋਈ ਗਾਣੇ ਗਾਉਣ ਵਾਲਾ ਜਿਹੜਾ ਇੱਕ ਗਰੁੱਪ ਆ, ਜਾਂ ਇੱਕ ਨਾਟਕ ਮੰਡਲੀ ਜਿੱਦਾਂ ਭਾਈ ਮੰਨਾ ਸਿੰਘ ਦਾ, ਗੁਰਸ਼ਰਨ ਸਿੰਘ ਦਾ ਨਾਟਕ ਮੰਡਲੀ ਸੀ।
ਹੂੰ ਹੂੰ ਜੀ ਜੀ ਉਹ ਕਹਿ ਸਕਦੇ ਆਪਾਂ। ਹੂੰ ਹੂੰ ਹੂੰ
They are not a nation, only Sikhs are a nation.
ਜੀ
ਸੋ ਜਿੰਨੇ ਕਰੈਕਟਰਿਸਟਿਕਸ ਇੱਕ ਨੇਸ਼ਨ ਵਿੱਚ ਹੋਣੇ ਚਾਹੀਦੇ ਉਹ ਸਿੱਖਾਂ ਕੋਲ ਨੇ।
ਹੂੰ
ਸੋ ਪੰਜਾਬੀ ਕੌਮ ਦਾ ਕੋਈ ਸੰਕਲਪ ਨਹੀਂ, ਸਿੱਖਾਂ ਦਾ ਸੰਕਲਪ ਆ। ਸਿੱਖ ਇੱਕ ਕੌਮ ਆ ਤੇ ਅਕਾਲੀ ਦਲ ਸਿੱਖਾਂ ਦੀ ਪਾਰਟੀ ਹੈ। ਇਹ ਪੰਥਕ ਪਾਰਟੀ ਉਹ ਰਹੇਗੀ, ਰਹਿਣੀ ਚਾਹੀਦੀ ਆ।
ਹੂੰ ਹੂੰ
ਪੰਜਾਬੀ ਕੌਮ ਬਣਾ ਕੇ ਤੁਸੀਂ ਦੇਖ ਲਿਆ, ਤੁਹਾਡਾ ਚਾਲੀ ਸਾਲਾਂ ਦਾ ਪ੍ਰੋਜੈਕਟ ਅੱਜ ਮੂੰਹ ਦੇ ਮੂੰਹ ਡਿੱਗਿਆ ਪਿਆ।
ਹੂੰ
ਖਾਲਸਾ ਪੰਥ ਗੁਰੂ ਗ੍ਰੰਥ ਸਾਹਿਬ ਤੋਂ ਅਗਵਾਈ ਲੈ ਰਿਹਾ, ਖਾਲਸਾ ਪੰਥ ਮੁੜ ਅਕਾਲ ਤਖਤ ਵੱਲ ਜਾ ਰਿਹਾ ਹੈਗਾ।
ਹੂੰ
ਜੇ ਅਕਾਲੀ ਦਲ ਅਕਾਲ ਤਖਤ ਨਾਲ ਜੁੜਿਆ ਹੁੰਦਾ ਤਾਂ ਆਹ ਹਾਲ ਨਾ ਹੁੰਦਾ। ਹੁਣ ਇਹਨੂੰ ਆਰਗੇਨਾਈਜ਼ ਕਰਕੇ ਦਿਖਾ ਦਿਓ ਗੈਰ ਪੰਥਕ ਢੰਗ ਨਾਲ।
ਹੂੰ ਹੂੰ
ਕਿਉਂ ਵਾਰ-ਵਾਰ ਅਕਾਲ ਤਖਤ ਤੇ ਜਾ ਕੇ ਮਾਫੀਆਂ ਮੰਗਦੇ ਆ? ਬੇਸ਼ੱਕ ਆਪਣੀ ਸੱਤਾ ਲਈ ਉਹ ਮੰਗ ਰਹੇ ਹੋ, ਹਨਾ।
ਜੀ ਜੀ
ਫਿਰ ਬੰਦ ਕਰੋ ਵੀ ਅਸੀਂ ਅਕਾਲ ਤਖਤ ਨੂੰ ਨਹੀਂ ਮੰਨਦੇ, ਸਾਡਾ ਪੰਥ ਨਾਲ ਕੋਈ ਨਹੀਂ, ਅਸੀਂ ਤਾਂ ਪੰਜਾਬੀ ਪਾਰਟੀ ਆ।
ਹੂੰ ਬਿਲਕੁਲ। ਔਰ ਦੂਜਾ, ਜੇ ਪੰਜਾਬੀ ਪਾਰਟੀ ਬਣਾਈ ਲਈ ਫਿਰ ਸ਼੍ਰੋਮਣੀ ਕਮੇਟੀ ਤੇ ਫਿਰ ਕਿਉਂ ਧਾਰਮਿਕ ਕੁੰਡਾ ਰੱਖਣਾ, ਉਹਨੂੰ ਵੀ ਫਿਰ ਛੱਡ ਕੇ ਆਜ਼ਾਦ ਰਹਿਣ ਦਿਓ ਨਾ।
ਕਬਜ਼ਾ ਕਰੀ ਬੈਠੇ, ਬਿਲਕੁਲ ਉਹੀ।
ਜਿੱਦਾਂ ਦੀਆਂ ਬਾਕੀ ਪਾਰਟੀਆਂ ਹੈਗੀਆਂ, ਚਾਹੇ ਕਾਂਗਰਸ ਹੋ ਗਈ, aam aadmi party ਹੋ ਗਈ, ਭਾਰਤੀ ਜਨਤਾ ਪਾਰਟੀ ਹੋ ਗਈ, ਫਿਰ ਪੂਰਨ ਉਧਰ ਕਰ ਲਓ।
ਹਾਂਜੀ ਹਾਂਜੀ
ਮਤਲਬ ਦੋਨਾਂ ਬੇੜੀਆਂ 'ਚ ਪੈਰ ਰੱਖ ਕੇ ਅਸੀਂ ਇੱਧਰੋਂ ਧਰਮ ਨੂੰ ਡਿਕਟੇਟ ਕਰਨਾ ਹੈ ਤੇ ਦੂਜੇ ਬੰਨੇ ਪੰਜਾਬੀ ਪਾਰਟੀ ਦੇ ਨਾਂ ਤੇ ਸਿੱਖਾਂ ਨੂੰ ਡਿਕਟੇਟ ਕਰਨਾ।
ਬਿਲਕੁਲ ਬਿਲਕੁਲ ਨਹੀਂ ਕਰ ਸਕਦੇ। ਹਾਂਜੀ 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 ਉਹ ਗਲਤ ਆ, ਉਹ ਸਾਰਾ ਸਿਧਾਂਤ ਆ ਜਿਹੜਾ ਬੈਂਸ ਗਲਤ ਲੈ ਕੇ ਆ ਰਿਹਾ। ਸੋ ਇਹਦੀਆਂ ਜਿੰਨੀਆਂ ਵੀ ਕਿਤਾਬਾਂ ਔਰ ਜਿੰਨੀ ਵੀ ਮੈਂ ਸਰਗਰਮੀ ਇਹਦੀ ਦੇਖੀ ਆ, ਮੈਂ ਇੱਕ ਵਾਰ ਇਹਨੂੰ ਚੰਗਾ ਕੰਮ ਕਰਦਿਆਂ ਦੇਖਿਆ।
ਹੂੰ ਹੂੰ
ਮੈਨੂੰ ਯਾਦ ਹੈਗਾ ਉੱਨੀ ਸੌ ਬਾਨਵੇਂ ਦੀ ਫਰਵਰੀ ਵਿੱਚ ਇੱਕ ਪੁਲਿਸ ਮੁਕਾਬਲਾ ਹੁੰਦਾ, ਖਰੜ ਤੋਂ ਰਾਜਪੁਰਾ ਬਨੂੜ ਦੇ ਵਿੱਚ ਇੱਕ ਪਿੰਡ ਪੈਂਦਾ, ਮੈਨੂੰ ਉਹ ਪਿੰਡ ਦਾ ਨਾਂ ਭੁੱਲ ਗਿਆ ਹੋਇਆ।
ਹੂੰ ਜੀ ਹੂੰ
ਉੱਥੇ ਬਹੁਤ ਵਹਿਸ਼ੀ ਢੰਗ ਨਾਲ ਕੁਛ ਜਿਹੜੇ ਹੈਗੇ ਆ ਪਰਿਵਾਰ ਦੇ ਮੈਂਬਰਾਂ ਨੂੰ Punjab ਪੁਲਿਸ ਵੱਲੋਂ ਕਤਲ ਕੀਤਾ ਜਾਂਦਾ। ਉਦੋਂ ਇਹ ਪੰਜਾਬੀ ਟ੍ਰਿਬਿਊਨ ਲਈ ਸਟਿੰਗਰ ਦੇ ਤੌਰ ਤੇ ਜਾਂ ਕਿਸੇ ਵੀ ਢੰਗ ਨਾਲ ਕੰਮ ਕਰਦੇ ਸੀਗੇ।
ਹੂੰ ਜੀ
ਉਦੋਂ ਜਿਹੜੀ ਉਹਨਾਂ ਨੇ ਰਿਪੋਰਟਿੰਗ ਕਰ ਫਰਵਰੀ ਦੇ ਮਹੀਨੇ ਉੱਨੀ ਸੌ ਬਾਨਵੇਂ ਵਿੱਚ, ਉਹ ਬਹੁਤ ਵਧੀਆ ਰਿਪੋਰਟਿੰਗ ਕਰੀ ਹਰਚਰਨ ਸਿੰਘ ਬੈਂਸ ਨੇ, ਹਨਾ।
ਹੂੰ ਹੂੰ
ਉਦੋਂ ਵੀ ਹਰਚਰਨ ਬੈਂਸ ਹੀ ਸੀ, ਹੁਣ ਵੀ ਹਰਚਰਨ ਬੈਂਸ ਹੀ ਹੈ ਨਾ।
ਹੂੰ ਹੂੰ
ਸੋ ਹੁਣ ਜਿਹੜੀ ਉਹ ਰਿਪੋਰਟਿੰਗ ਦਾ ਮੈਂ ਅੱਜ ਵੀ ਕਾਇਲ ਹਾਂ ਵੀ ਉਹਨੇ ਸੱਚ ਦਾ ਸੱਚ ਤੇ ਜਿਹੜਾ ਹੈਗਾ ਪਾਣੀ ਜਿਹੜਾ ਉਹ ਤੇ ਦੁੱਧ ਦਾ ਦੁੱਧ ਉਹ ਨਿਤਾਰ ਦਿੱਤਾ ਸੀਗਾ। ਉਹ ਤੋਂ ਬਾਅਦ ਮੈਂ ਜਿੰਨੀਆਂ ਵੀ ਇਹਦੀਆਂ ਲਿਖਤਾਂ ਪੜ੍ਹੀਆਂ ਨੇ ਜਾਂ ਜਿੰਨੀ ਵੀ ਇਹਦੀ ਐਕਟੀਵਿਟੀ ਨੂੰ ਮੈਂ ਐਜ਼ ਏ ਪੱਤਰਕਾਰ ਦੇਖਿਆ, ਉਹ ਐਂਟੀ ਸਿੱਖ ਹੈ ਜਿਹੜੀ ਰਹੇ ਹੈਗੇ।
ਜੀ ਹੂੰ ਜੀ
ਹੁਣ ਉਸ ਇੰਟਰਵਿਊ ਵਿੱਚ ਵੀ ਕਹਿੰਦਾ ਵੀ ਮੈਨੂੰ ਗੁਰਬਾਣੀ ਨਾਲ ਮੇਰੀ ਮਾਤਾ ਨੇ ਜੋੜਿਆ, ਆਪਣੀ ਮਾਤਾ ਜੀ ਦਾ ਉਹ ਸਤਿਕਾਰ ਕਰਦੇ ਆ।
ਹੂੰ
ਜੇ ਮਾਤਾ ਜੀ ਦਾ ਇੰਨਾ ਸਤਿਕਾਰ ਕਰਦੇ ਆ, ਮਾਤਾ ਜੀ ਨੇ ਇਹ ਵੀ ਦੱਸਿਆ ਹੋਊਗਾ ਵੀ ਕੇਸ ਰੱਖੀਦੇ ਆ ਤੇ ਅੰਮ੍ਰਿਤ ਛਕੀਦਾ ਤੇ ਸ਼ਰਾਬ ਨਹੀਂ ਪੀਦੀ ਆ, ਹੋਰ ਕੁਰਹਿਤਾਂ ਨਹੀਂ ਕਰੀਦੀਆਂ।
ਹੂੰ ਹੂੰ ਹੂੰ
ਮਾਤਾ ਜੀ ਦਾ ਉਹ ਉਹ ਕਨਸੈਪਟ ਤਾਂ ਨਹੀਂ ਤੁਸੀਂ ਪੜ੍ਹ ਰਹੇ, ਤੇ ਇਹ ਕਹਿ ਰਹੇ ਹੋ ਵੀ ਮਾਤਾ ਜੀ ਨੇ ਇਹ ਸਿਖਾਇਆ ਤੇ ਅਕਾਲੀ ਦਲ ਨੂੰ ਪੰਥ ਨਾਲ ਤੋੜ ਕੇ ਤੁਸੀਂ ਪੰਜਾਬੀ ਪਾਰਟੀ ਬਣਾ ਰਹੇ ਹੋ।
ਹੂੰ ਹੂੰ ਹੂੰ
ਸੋ ਉਹ ਸ਼ਬਦਾਂ ਦਾ ਜਾਦੂਗਰ ਹੈ, ਪੜ੍ਹਦਾ ਹੈਗਾ। ਹੁਣ ਪੜ੍ਹਦਾ ਸਿੱਖਾਂ ਨੂੰ ਤਬਾਹ ਕਰਨ ਲਈ ਆ ਜਾਂ ਸਿੱਖਾਂ ਨੂੰ ਆਰਗੇਨਾਈਜ਼ ਕਰਨ ਲਈ ਆ, ਉਹ ਵੱਖਰੀ ਗੱਲ ਹੈਗੀ ਆ, ਪਰ ਇਹ ਹੈਗਾ ਵੀ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ।
ਹੂੰ ਹੂੰ ਤੇ ਦੂਜੇ ਬੰਨੇ ਇੱਕ ਪ੍ਰੋਫੈਸਰ ਦਵਿੰਦਰਪਾਲ ਸਿੰਘ ਹੋਣਾਂ ਵਾਲੀ ਵੀ ਜਿਹੜਾ ਸਵਾਲ ਉਹਨਾਂ ਨੂੰ ਪੁੱਛਿਆ ਜਾਂਦਾ ਹੈਗਾ, ਜੋ ਉਹਨਾਂ ਵੱਲੋਂ ਜਵਾਬ ਦਿੱਤਾ ਗਿਆ, ਕੀ ਤੁਸੀਂ ਸਹਿਮਤ ਹੋ? ਕਿਉਂਕਿ ਤੁਸੀਂ ਵੀ ਕਾਫੀ ਕਲੋਜ਼ਲੀ ਪੂਰੇ ਕੇਸ ਨੂੰ ਜਿੱਦਾਂ ਦੇਖਿਆ ਹੈਗਾ ਜਾਂ ਇਹਦੇ ਬਾਰੇ ਤੁਹਾਨੂੰ ਵੀ ਜਾਣਕਾਰੀ ਹੈਗੀ ਆ।
ਹਾਂਜੀ ਹਾਂਜੀ ਸੋ ਦਵਿੰਦਰਪਾਲ ਸਿੰਘ ਭੁੱਲਰ ਉਹਨਾਂ ਦੀ ਜਿਹੜੀ ਆਖਰੀ ਪਟੀਸ਼ਨ ਪਈ ਆ ਵੀ ਇਹਨਾਂ ਨੂੰ ਰਿਹਾ ਕੀਤਾ ਜਾਵੇ, ਸੁਪਰੀਮ ਕੋਰਟ 'ਚ ਆਖਰੀ ਪਟੀਸ਼ਨ ਪਈ ਆ।
ਹੂੰ ਜੀ
ਉਹਦੇ 'ਚੋਂ ਇਹ ਸੀਗਾ ਵੀ ਬੰਬ ਧਮਾਕਾ ਦਿੱਲੀ ਦਾ ਸੀ, ਦਿੱਲੀ ਗੌਰਮੈਂਟ ਦੀ ਉਸ ਵੇਲੇ ਦੀ ਦਾ ਐਫੀਡੈਵਿਟ ਚਾਹੀਦਾ ਸੀ ਤੇ Punjab ਨਾਲ ਉਹ ਸੰਬੰਧਿਤ ਸੀ, Punjab ਦਾ ਵੀ ਕਿਉਂਕਿ ਉਹਦੇ ਤੇ ਹੋਇਆ ਸੀਗਾ, ਹਨਾ।
ਹੂੰ
ਸੋ ਇਹਨਾਂ ਨੇ ਜਿਸ ਤਰ੍ਹਾਂ Punjab ਸਰਕਾਰ ਦਾ ਜਿਹੜਾ ਐਫੀਡੈਵਿਟ ਗਿਆ ਵੀ ਜਿਹੜਾ ਸੁਮੇਧ ਸਿੰਘ ਸੈਣੀ ਆ, ਉਹ ਸਾਡਾ ਬਹੁਤ ਹੀ ਬਹਾਦਰ ਔਰ ਬਹੁਤ ਹੀ ਉੱਚ ਪੱਧਰ ਦਾ ਪੁਲਿਸ ਆਫੀਸਰ ਆ, ਹਨਾ, ਉਹਨੇ ਅੱਤਵਾਦ ਦੇ ਖਿਲਾਫ ਡਟ ਕੇ ਲੜਾਈ ਲੜੀ ਹੈਗੀ ਆ।
ਹੂੰ ਹੂੰ
ਸੋ ਇਹਨੂੰ ਜਿੱਦਾਂ ਇਹਦਾ ਸਤਿਕਾਰ ਔਰ ਇਹਦੀ ਸੁਰੱਖਿਆ ਸਟੇਟ ਦੀ ਜ਼ਿੰਮੇਵਾਰੀ ਆ।
ਹੂੰ
ਦਵਿੰਦਰਪਾਲ ਸਿੰਘ ਭੁੱਲਰ ਇੱਕ ਇੰਟਰਨੈਸ਼ਨਲ ਕ੍ਰਿਮੀਨਲ ਆ, ਜਿਹਦੇ ਇੰਟਰਨੈਸ਼ਨਲ ਗੈਂਗ ਨੇ। ਵੀ ਦਵਿੰਦਰਪਾਲ ਸਿੰਘ ਭੁੱਲਰ ਇੰਨਾ ਖਤਰਨਾਕ ਅੱਤਵਾਦੀ ਆ ਵੀ ਇਹਦੀਆਂ ਤਾਰਾਂ ਇੰਟਰਨੈਸ਼ਨਲ ਲੈਵਲ ਤੇ ਜੁੜੀਆਂ ਹੋਈਆਂ, ਉਹ ਸਟੇਟ ਦੀ ਸਿਕਿਉਰਿਟੀ ਲਈ ਬਹੁਤ ਵੱਡਾ ਖਤਰਾ ਹੈ।
ਹੂੰ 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 ਹੂੰ
ਇਸ ਲਈ ਇਹਨੂੰ ਜਿਹੜੀ ਹੈਗੀ ਰਿਹਾਈ ਜਾਂ ਪਰੋਲ ਆ ਨਹੀਂ ਦੇਣੀ ਚਾਹੀਦੀ।
ਹੂੰ ਹੂੰ
ਇਹ ਅਦਾਲਤ ਵਿੱਚ Punjab ਸਰਕਾਰ ਵੱਲੋਂ ਐਫੀਡੈਵਿਟ ਪੇਸ਼ ਹੋਇਆ ਤੇ ਅਦਾਲਤ ਨੇ Punjab ਸਰਕਾਰ ਦੇ ਐਫੀਡੈਵਿਟ ਦੇ ਆਧਾਰ ਤੇ ਫੈਸਲਾ ਕਰਤਾ, ਹਨਾ, ਵੀ ਇੱਕਦਮ ਜਦੋਂ ਚਲਿਆ ਗਿਆ।
ਜੀ ਹੂੰ ਹੂੰ ਹੂੰ
ਬਾਅਦ ਚੋਂ ਪੰਜ ਛੇ ਦਿਨਾਂ ਬਾਅਦ ਜਦੋਂ ਪੰਥਕ ਜਥੇਬੰਦੀਆਂ ਨੂੰ ਪਤਾ ਲੱਗਿਆ, ਉਹਨਾਂ ਨੇ ਆਵਾਜ਼ ਉਠਾਈ, ਤਾਂ ਫਿਰ ਇਹਨਾਂ ਪੰਥਕ ਜਥੇਬੰਦੀਆਂ ਨੂੰ ਬੇਵਕੂਫ ਬਣਾਉਣ ਲਈ ਇਹ ਕਹਿ ਦਿੱਤਾ ਗਿਆ ਵੀ ਅਸੀਂ ਤਾਂ ਜੀ ਹੁਣ ਦੁਬਾਰੇ ਐਫੀਡੈਵਿਟ ਦਿੱਤਾ, ਵੀ ਅਸੀਂ ਆਪਣੇ ਪਹਿਲੇ ਐਫੀਡੈਵਿਟ ਨਾਲ ਉਹ ਉਹ ਸਹਿਮਤ ਨਹੀਂ ਰੱਖਦੇ।
ਹੂੰ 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 ਪਰ ਇਹਦੇ 'ਚ ਇਸ ਇੰਟਰਵਿਊ 'ਚ ਤਾਂ ਉਹ ਕਹਿ ਰਹੇ ਵੀ ਅਫਸਰਾਂ ਨੇ ਆਪੇ ਹੀ ਕਰਤਾ।
ਨਹੀਂ, ਦੋ ਦੋਵੇਂ ਗੱਲਾਂ ਕਰੀਆਂ।
ਹੂੰ ਹੂੰ
ਇੱਕ ਉਹਨੇ ਪੱਤਰਕਾਰ ਨੇ ਪੁੱਛਿਆ ਵੀ it means ਤੁਹਾਨੂੰ ਬਿਨਾਂ ਪੁੱਛੇ ਤੋਂ ਕਰਤਾ?
ਹੂੰ ਜੀ ਜੀ
ਕਹਿੰਦਾ ਹਾਂ ਵੀ ਸਾਨੂੰ ਬਿਨਾਂ ਪੁੱਛੇ ਤੋਂ ਕਰਤਾ, ਸਾਨੂੰ ਬਾਈਪਾਸ ਕਰ ਗਏ, ਪਰ ਜਾਨੂੰ ਸਦੋਂ ਸਾਨੂੰ ਪਤਾ ਲੱਗਿਆ ਅਸੀਂ ਅਦਾਲਤ ਵਿੱਚ ਡਿਸਓਨ ਕਰਤਾ।
ਹੂੰ ਹੂੰ
ਡਿਸਓਨ ਵਾਲਾ ਤਾਂ ਜਦੋਂ ਫੈਸਲਾ ਹੋ ਗਿਆ ਉਦੋਂ ਬਾਅਦ ਡਿਸਓਨ ਹੋਇਆ, ਉਹਦਾ ਮਤਲਬ ਹੀ ਕੋਈ ਨਹੀਂ, ਫੈਸਲਾ ਹੋ ਗਿਆ।
ਉਹਦਾ ਕੀ ਫਾਇਦਾ ਹੈਗਾ? ਹੂੰ
ਤੇ ਕਹਿੰਦਾ ਵੀ ਫਿਰ ਅਸੀਂ ਦਵਿੰਦਰਪਾਲ ਸਿੰਘ ਨੂੰ Punjab ਹੀ ਤਾਂ ਲੈ ਕੇ ਆਏ, ਉਹ ਹੈ ਤਾਂ ਅੱਜ ਤੱਕ ਜੇਲ੍ਹ 'ਚ ਹੀ ਉਹ।
ਹੂੰ ਉਹਨੂੰ ਕਢਾਉਣ 'ਚ ਤਾਂ ਇੰਨੇ ਜੋਗੇ ਨਹੀਂ ਤੁਸੀਂ ਹੋਏ ਵੀ ਉਹਨੂੰ ਕਢਾ ਸਕੋ।
ਉਦੋਂ ਬੰਦਾ ਹਨਾ ਵੀ ਦਸ ਸਾਲ ਪਹਿਲਾਂ, ਹਾਂ
ਤੁਹਾਡੀਆਂ ਸੈਂਟਰ 'ਚ ਵੀ ਜਿਹੜੀਆਂ ਆਪਾਂ ਕਹੀਏ ਕਿ ਤਾਰਾਂ ਸਿੱਧੀਆਂ ਜੁੜਦੀਆਂ ਰਹੀਆਂ, ਤੁਸੀਂ ਵਜ਼ੀਰੀਆਂ ਮਾਂਡੀਆਂ ਹੈਗੀਆਂ।
ਹਾਂਜੀ ਹਾਂਜੀ, ਵੀ ਇਹ ਬਿਲਕੁਲ ਝੂਠ ਬੋਲਿਆ, ਬਿਲਕੁਲ ਝੂਠ ਬੋਲਿਆ ਵੀ ਦਸ ਪੰਦਰਾਂ ਸਾਲ ਪਹਿਲਾਂ ਉਹਨੇ ਬਾਹਰ ਆ ਜਾਣਾ ਸੀ, ਉਹ ਅੱਜ ਵੀ ਜੇਲ੍ਹ 'ਚ ਆ ਸਿਰ।
ਹੂੰ ਜੇ ਉਦੋਂ ਐਫੀਡੇਵਿਟ ਸਹੀ ਚੱਲ ਜਾਂਦਾ ਤੇ ਹੋ ਜਾਣੀ ਸੀ ਰਿਹਾਈ ਉਹਨਾਂ।
ਹਾਂਜੀ ਹਾਂਜੀ, ਜਿਹੜੀ ਹਾਂ ਹਾਂ ਬਿਲਕੁਲ ਬਿਲਕੁਲ, ਜਿਹੜੀ ਬਹੁਤ ਸੰਭਾਵਨਾ ਫਿਫਟੀ ਫਿਫਟੀ ਦਾ ਸੰਭਾਵਨਾਵਾਂ ਹੈਗੀ ਹੀ ਸੀ ਨਾ, ਵੀ ਐਫੀਡੇਵਿਟ ਨੇ ਸਾਰਾ ਕੰਮ ਖਰਾਬ ਕਰਿਆ।
ਹੂੰ ਹੂੰ
ਫਿਰ ਤੁਸੀਂ ਨੈਤਿਕ ਤੌਰ ਤੇ ਕਿੱਦਾਂ ਕਹਿ ਸਕਦੇ ਵੀ ਅਸੀਂ ਪੰਥ ਦੀ ਪਾਰਟੀ ਹੈਗੇ ਹਾਂ?
ਹੂੰ ਜੀ ਜੀ ਜੀ। ਹੂੰ
ਸੋ ਉਸ ਕੇਸ ਨੇ ਭੁੱਲਰ ਸਾਹਿਬ ਦੇ ਕੇਸ ਨੂੰ ਵਿਗਾੜਿਆ, ਤਾਂ ਅੱਜ ਵੀ ਵਿਚਾਰਾ ਮਾਨਸਿਕ ਤੌਰ ਤੇ ਪਰੇਸ਼ਾਨ ਵਿਅਕਤੀ ਜੇਲ੍ਹ ਵਿੱਚ ਆਪਣੀ ਸਜ਼ਾ ਭੁਗਤ ਚੁੱਕਿਆ ਉਹ, ਹਨਾ।
ਹੂੰ ਹੂੰ ਹੂੰ
ਉਹਦੀ ਜਿਹੜੀ ਫਾਂਸੀ ਦੀ ਸਜ਼ਾ ਉਹ ਉਹ ਖਤਮ ਹੋ ਚੁੱਕੀ ਆ, ਉਮਰ ਕੈਦ ਦੇ ਉੱਨੀ ਸੌ ਪਚਾਨਵੇਂ ਦਾ ਫਸਿਆ ਹੋਇਆ ਤੇ ਆ ਉਨੱਤੀ ਸਾਲ ਹੋ ਗਏ ਨੇ ਤੇ ਅਗਲੇ ਸਾਲ।
ਹੂੰ ਹੂੰ।